ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ ਕੁਝ ਦਿਨ ਪਹਿਲਾਂ ਨੌਜਵਾਨ ਨੂੰ ਗੋਲੀਆਂ ਮਾਰ ਕੇ ਗੰਭੀਰ ਰੂਪ ਵਿੱਚ ਜ਼ਖਮੀ ਕਰਨ ਵਾਲੇ ਦੋ ਸਕੇ ਭਰਾਵਾਂ ਨੂੰ ਪੰਜ ਪਿਸਤੌਲਾਂ ਅਤੇ ਗੋਲੀਆਂ ਦੇ ਸਿੱਕੇ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ ਗ੍ਰਿਫਤਾਰ ਕੀਤੇ ਗਏ ਦੋਨੇ ਭਰਾਵਾਂ ਤੇ ਪਹਿਲਾਂ ਹੀ ਕਾਫੀ ਮੁਕੱਦਮੇ ਦਰਜ ਸਨ press conference ਰਾਹੀਂ ਜਾਣਕਾਰੀ ਦਿੰਦਿਆਂ SSP ਮੈਡਮ ਅਸ਼wini ਗੋਟਿਆਲ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ 6 ਮਈ ਨੂੰ ਮਦਨ ਮਸੀਬ ਵਾਸੀ ਡਾਲੇਚੱਕ ਜੋ ਚੰਦੂ ਮੰਝ ਕਨਵੈਨਸ਼ਨ ਤੇ ਆਇਆ ਮਦਨ ਮਸੀਦ ਦਾ ਪਰਮਵੀਰ ਸਿੰਘ ਉਰਫ ਨਾਨਕ ਨਾਲ ਪਹਿਲਾਂ ਹੀ ਝਗੜਾ ਚੱਲਦਾ ਸੀ ਤੇ ਇਸ ਰਾਂਝੀਸ ਕਰਕੇ ਪਰਮਵੀਰ ਸਿੰਘ ਉਰਫ ਨਾਨਕ ਨੇ ਮਦਨ ਮਸੀਦ ਦੇ ਗੋਲੀਆਂ ਮਾਰੀਆਂ ਸਨ ਮਦਨ ਮਸੀਦ ਦੇ ਬਿਆਨਾਂ ਤੇ ਪਰਮਵੀਰ ਸਿੰਘ ਉਰਫ ਨਾਨਕ ਪੁੱਤਰ ਗਰਮੇਸ਼ ਸਿੰਘ ਵਾਸੀ ਚੰਦੂਮਾਝ ਥਾਣਾ ਕਿਲਾ ਲਾਲ ਸਿੰਘ ਅਤੇ ਇਸ ਦੇ ਭਰਾ ਸੁੰਦਰ ਸਿੰਘ ਪੁੱਤਰ ਗਰਮੇ ਸਿੰਘ ਵਾਸੀ ਚੰਦੂਮਾਝ ਦੇ ਖਿਲਾਫ ਕਦਮਾ ਦਰਜ ਕੀਤਾ ਗਿਆ ਸੀ ਐਸਪੀ ਇਨਵੈਸਟੀਗੇਸ਼ਨ ਬਟਾਲਾ ਦੀ ਨਿਗਰਾਨੀ ਹੇਠ ਡੀਐਸਪੀ ਫਰੇਗੜ ਚੂੜੀਆਂ ਤੇ ਸੀਆਈਏ ਸਟਾਫ ਬਟਾਲਾ ਤੇ ਮੁਖ ਅਫਸਰ ਥਾਣਾ ਕਿਲਾ ਲਾਲ ਸਿੰਘ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਦੋਹਾਂ ਦੀ ਭਾਲ ਕੀਤੀ ਜਾ ਰਹੀ ਸੀ ਅਤੇ ਅੱਜ ਇਹਨਾਂ ਨੂੰ 5 ਪਿਸਤੋਲਾਂ ਅਤੇ ਗੋਲੀ ਦੇ ਸਕੇ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਦੋਹਾਂ ਭਰਾਵਾਂ ਪਰਮਵੀਰ ਸਿੰਘ ਉਰਫ ਨਾਨਕ ਅਤੇ ਸੁੰਦਰ ਸਿੰਘ ਦੇ ਖਿਲਾਫ ਲੜਾਈ ਝਗੜੇ ਤੇ ਖੂਆ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਮੁਕੱਦਮੇ ਦਰਜ ਹਨ। ਪਰਮਵੀਰ ਸਿੰਘ ਦੇ ਖਿਲਾਫ 10 ਅਤੇ ਸੁੰਦਰ ਸਿੰਘ ਦੇ ਖਿਲਾਫ 4 ਮੁਕੱਦਮੇ ਚੱਲ ਰਹੇ ਹਨ। ਇਨਾਂ ਦਾ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਇਹਨਾਂ ਪਾਸੇ ਹੋਰ ਵੀ ਕੁਸ਼ਿਸ਼ ਕੀਤੀ ਜਾਵੇਗੀ ਬਿਊਰੋ ਰਿਪੋਰਟ ਪਾਸਵੇਂ ਸੰਦੇਸ਼ ਪਟਵਾਰ ਜੀ ਦੇ ਸਾਨੂੰ ਕ੍ਰਿਪਾ ਨੂੰ ਫੋਨ ਆਂਦਾ ਇੱਕ ਕਿ ਚੰਦੂਮਨ ਏਰੀਆ ਦੇ ਵਿੱਚ ਜਿਹੜਾ ਹੈਗਾ ਵਾ ਕੱਲ 6 ਤਰੀਕ ਨੂੰ ਸ਼ਾਮ ਨੂੰ 7:30 10 ਵਜੇ ਜਿਹੜਾ ਹੈਗਾ ਵਾ ਦੋ ਘਟਿਆਂ ਦੇ ਵਿੱਚ ਲੜਾਈ ਹੋਈ ਹੈ ਇਸੇ ਤਰ੍ਹਾਂ ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀ ਹੈ ਚੰਦੂਮਨ ਜਿਹੜਾ ਪਿੰਡ ਹੈਗਾ ਪੀਐਸ ਕਿਲਾ ਲਾਉਟਿੰਗ ਦੇ ਵਿੱਚ ਉਤੇ ਪਹੁੰਚਦੀ ਹੈ ਤੇ proper ਤਰੀਕੇ ਨਾਲ ਉਤੇ ਜਾ ਕੇ ਇਨਵੈਸਟੀਗੇਟ ਕੀਤਾ ਜਾਂਦਾ ਹੈ ਤੇ ਉਸ ਤੋਂ ਪਤਾ ਲੱਗਦਾ ਹੈ ਕਿ ਦੂਹਾ ਘਟਾਂ ਦੇ ਵਿੱਚ ਆਪਸ ਦੇ ਵਿੱਚ ਗੋਲੀਆਂ ਚੱਲੀਆਂ ਤੇ ਇਸ ਦੇ ਦੌਰਾਨ ਹੀ ਸਾਨੂੰ ਜਿਹੜਾ ਕ੍ਰਾਈਮ ਆਫ ਸੀਨ ਦੇ ਵਿੱਚ ਜਿਹੜੇ ਹੈਗੇ ਆ ਤਿੰਨ ਤੋਂ ਖਾਲੀ ਰੌਂਦ ਤੇ ਜਿਹੜਾ ਇੱਕ ਜਿਹੜਾ ਚਿੰਦਾ ਰੌਂਦ ਸਾਨੂੰ ਬਰਾਮਦ ਹੋਇਆ ਜਿਸ ਤੋਹਤ ਮਾਨਯੋਗ ਐਸਐਸਪੀ ਬਟਾਲਾ ਦੇ ਦਿਸ਼ਾ ਨਿਰਦੇਸ਼ ਕੀਤੇ ਜਿਹੜੇ ਹੈਗੇ ਆ ਵਕਫ ਟੀਮਾਂ ਦਾ ਸੰਗਠਨ ਕੀਤਾ ਗਿਆ ਤੇ ਹਰ ਇੱਕ ਉਹ ਜਿਹੜਾ ਹੈਗਾ ਇਨਵੈਸਟੀਗੇਸ਼ਨ ਨੂੰ ਉੰਗਾ ਲੱਗਿਆ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਮਦਨ ਮਸੀਹ ਜਿਹੜਾ ਪੁੱਤਰ ਨਿਆਮਤ ਮਸੀਹ ਵਾਸੀ ਡਾਲੇ ਚੱਕ ਦੇ ਨੂੰ ਪੰਜ ਗੋਲੀਆਂ ਨਾਲ ਜ਼ਖਮੀ ਹੋਇਆ ਹੈ ਇਸੇ ਤਰ੍ਹਾਂ ਹੀ ਸਾਡੀ ਟੀਮ ਜਿਹੜਾ ਹੈਗਾ ਉਸ ਦੀ ਸਟੇਟਮੈਂਟ ਲੈਣ ਵਾਸਤੇ ਅੰਮ੍ਰਿਤਸਰ ਹਸਪੀਟਲ ਪਹੁੰਚੀ ਇਹ ਤੋਂ ਪਤਾ ਲੱਗਾ ਕਿ ਸਿਵਲ ਹਸਪੀਟਲ ਤੋਂ ਅਮਨਦੀਪ ਹਸਪੀਟਲ ਦੇ ਵਿੱਚ ਡਾ ਰੈਫਰ ਕੀਤਾ ਗਿਆ ਹੈ ਤੇ ਉਸ ਦੇ ਮਦਨ ਮਸੀਹ ਦੀ ਅਸੀਂ ਸਟੇਟਮੈਂਟ ਲਈ ਸਟੇਟਮੈਂਟ ਲੈਣ ਤੋਂ ਬਾਅਦ ਕਲੀਅਰ ਹੋਇਆ ਕਿ ਜਿਹੜੇ ਦੋ ਹੈਗੇ ਪਰਮਵੀਰ ਕੋ ਸਨਾਨਿਤ ਤੇ ਉਸ ਦਾ ਪਰ ਆ ਜਿਹੜਾ ਸੁੰਦਰ ਹੈਗਾ ਦੋਨਾਂ 'ਵਲੋਗ ਗੋਲੀਆਂ ਚਲਾਇਆ ਗਈਆਂ ਇਸੀ ਤਰ੍ਹਾਂ ਹੀ ਮਾਨਯੋਗ ਐਸਐਸਪੀ ਮੈਮ ਦੀ ਦਿਸ਼ਾ ਨਿਰਦੇਸ਼ ਜਿਹੜਾ ਹੈਗਾ ਇਹ ਮੁਕੱਦਮਾ ਨੰਬਰ 50/24 ਪੀਐਸ ਖਿਲਾਫ ਲਾਲ ਸਿੰਘ ਦੇ ਵਿਰੁੱਧ ਦਰਜ ਕੀਤਾ ਗਿਆ ਤੇ ਵਕਤ ਵਕਤ ਦੀਮਾ ਦਾ ਜਿਹੜਾ ਹੈਗਾ ਵਾ ਦੀਮਾ ਜੇ ਇਨਵੈਸਟੀਗੇਟ ਕਰ ਰਹੀ ਸੀ ਤੇ ਫਰਮ ਇਨਫੋਰਮੇਸ਼ਨ ਟੋਟਲ ਈਵਨਿੰਗ ਤੱਕ ਜਿਹੜਾ ਹੈਗਾ ਦੋਨਾਂ ਨੂੰ ਅਸੀਂ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਉਹ ਇਹ ਜਿਹੜੇ ਦੋਨੇ ਪਹਿਲਾਂ ਵੀ ਪਹਿਲਾਂ ਵੀ ਕਈਆਂ ਨੂੰ ਮਾਰਨੇ ਜਿਹੜੇ ਦੱਸਦੇ ਨੇ ਔਰ ਇਹ ਤਾਂ ਵੀ ਆਪਸ ਚ ਲੜਾਈ ਜਿਹੜੀ ਆ ਉਹ ਕੀ ਮਕਸਦ ਹੈ ਇਹਨਾਂ ਦਾ ਜਿਹੜਾ ਪਿਛਲੇ ਕਾਫੀ ਸਮੇਂ ਦੇ ਜਿਹੜੇ ਕੰਮ ਕਰ ਰਹੇ ਕਾਫੀ ਸਮੇਂ ਤੋਂ ਜਿਹੜਾ ਹੈਗਾ ਵਾ ਇਹ ਆਪਸ ਦੇ ਵਿੱਚ ਇਹਨਾਂ ਦੀ ਆਪਸੀ ਕ੍ਰਾਸ ਜਿਹੜੇ ਪਰਚੇ ਹੋਏ ਸੀਗੇ ਤੇ ਆਪਸੀ ਵਿੱਚ ਜਿਹੜੇ ਹੈਗੇ ਲੜਾਈ ਝਗੜੇ ਜਿਹੜੇ ਕੁਕਮਾਰ ਦੇ ਸੀਗੇ ਤੇ ਉਸ ਤੋਂ ਬਾਅਦ ਹੀ ਇਹਨਾਂ ਦੇ ਜਿਹੜੇ ਹੈਗੇ ਲੜਾਈ ਝਗੜੇ ਵਾਧੇ ਗਏ ਜਿਸ ਦੇ ਤਹਿਤ ਜਿਹੜਾ ਪਰਮਜੀਤ ਉਫਨਾਣਿਕ ਹੈਗਾ ਉਸ ਦੇ 10 ਜਿਹੜੇ ਪਰਚੇ ਹੈਗੇ ਆ ਤੇ ਜਿਹੜਾ ਮਦਨ ਮਸੀ ਜਿਸ ਨੂੰ ਗੋਲੀਆਂ ਲੱਗਿਆ ਹੈ ਉਸ ਦੇ ਵਿੱਚ 6 ਤੋਂ 7 ਦੇ ਕਰੀਬ ਜਿਹੜੇ ਪਰਚੇ ਹੈਗੇ ਆ ਫਿਰ ਇਲਾਕੇ ਦੇ ਵਿੱਚ ਜਿਹੜਾ ਇਹ ਆਪਣਾ ਪਰਚਾ ਸਬਮਿਟ ਕਰਨਾ ਚਾਹੁੰਦੇ ਆ ਕਿ ਮੇਰਾ ਨਾਮ ਹੋਵੇ ਲੋਕਾਂ ਪ دہشت ਪੁਣਾ ਕਰਦੇ ਆਪਣੇ ਨਾਮ ਦੀ ਦੂਣੇ ਦੂਣੇ ਜਿਹੜੇ ਨੇ ਦੋਨੋਂ ਇੱਕ ਦੋਨਾਂ ਦਾ ਹੀ ਕ੍ਰਿਮੀਨਲ ਰਿਕਾਰਡ ਹੈਗਾ ਤੇ ਕਿਤੇ ਨਾ ਕਿਤੇ ਦੋਨੇ ਹੀ ਇੱਕ ਦੂਸਰੇ ਦੇ ਦੋਸ਼ੀ ਹੈਗੇ ਆ ਤੇ ਜਿਸ ਦੀ ਕਰੀਬ ਜਿਹੜਾ ਹੈਗਾ ਉਹਨਾਂ ਨੇ ਗੋਲੀਆਂ ਚਲਾਈਆਂ ਤੇ ਦੋਨੇ ਇੱਕ ਤਾਂ ਹਸਪੀਟਲ ਦੇ ਵਿੱਚ ਐਡਮਿਟ ਹੈ ਦੂਸਰਾ ਜਿਹੜਾ ਹੈਗਾ ਉਸ ਨੂੰ ਰੈਸ਼ ਕਰ ਲਿਆ ਜਿਹੜਾ ਨਾਮਕ ਹੈ ਇਹ ਦਿੱਕਤ ਕਾਫੀ ਲੰਬੇ ਸਮੇਂ ਤੋਂ ਸੁਣਖੀਆਂ ਚ ਇਹ ਇਹ ਕਿਸੇ ਗੈਂਗ ਵਾਸਤੇ ਕੰਮ ਕਰਦਾ ਕਿ ਜਾਂ ਆਪਣੇ ਤੌਰ ਤੇ ਕੰਮ ਕਰਦਾ ਤੇ ਫਿਲਹਾਲ ਤਹੋਜੀ ਕੋਈ ਗੱਲ ਸਾਹਮਣੇ ਨਹੀਂ ਆਈ ਬਟ ਜਿਹੜਾ ਹੈਗਾ ਇਹਨਾਂ ਦੀ ਆਪਸੀ ਵਜ੍ਹਾ ਜਿਹੜੀ ਲੜਾਈ ਚ ਗਰੇਦੀ ਉਹ ਹੈਗੀ ਸੀਗੀ ਮਦਨ ਮਸੀਦੇ ਤੇ ਪਰਮਵੀਰ ਦੀ ਤੇ ਉਹ ਜਿਹੜਾ ਦੂਸਰਾ ਉਹਦਾ ਭਰਾ ਸੁੰਦਰ ਹੈਗਾ ਜੋ ਦੋਨੇ ਆਪੋ ਆਪਣੇ ਗੈਂਗ ਦੇ ਲੀਡਰ ਨੇ ਦੋਨੇ ਮਦਨ ਦਾ ਗਰੁੱਪ ਬਣਾਇਆ ਜਿਹੜੇ ਜਿਹੜੇ ਗਰੁੱਪ ਬਣਾਏ ਹੋਏ ਸੀ ਤੇ ਫਿਲਹਾਲ ਤਾਂ ਜਿਹੜੇ ਦੇਖੋ ਅਲੱਗ-ਅਲੱਗ ਬਨੇ ਹੋਏ ਆ ਇਹਨਾਂ ਦੇ ਗਰੁੱਪ ਬਨੇ ਹੋਏ ਇੱਕ ਮਦਨ ਦਾ ਗਰੁੱਪ ਬਣਿਆ ਹੋਇਆ ਦੂਸਰਾ ਜਿਹੜਾ ਪਰਮਵੀਰ ਨਾਨਿਕ ਦਾ ਗਰੁੱਪ ਬਣਿਆ ਹੋਇਆ ਤੇ ਇਹ ਗਰੁੱਪ ਵਾਈਜ਼ ਹੀ ਲੜਾਈ ਕਰਦੇ ਸੀ ਕੋਈ ਲੜਾਈ ਦਾ ਮਕਸਦ ਉਹ ਅਜੇ ਤੱਕ ਪਤਾ ਨਹੀਂ ਲੱਗਾ ਇਹ ਲੜਾਈ ਦਾ ਕਾਫੀ ਸਮੇਂ ਤੋਂ ਪਹਿਲਾਂ ਹੀ ਇਹਨਾਂ ਦੀ ਲੜਾਈ ਝਗੜੇ ਦੇ ਪਰਤੇ ਸੀ ਦੀ ਉਸੇ ਵਜ੍ਹਾ ਰਜੇਸ਼ ਨੂੰ ਲੈ ਕੇ ਜਿਹੜੀ ਹੈਗੀ ਆ 6 ਤਰੀਕ ਨੂੰ ਰਾਤ ਨੂੰ ਜਿਹੜੀ ਸਾਢੇ 10 ਵਜੇ ਜਿਹੜੀ ਹੈਗੀ ਆ ਉਹ ਗੋਲੀਆਂ ਚੱਲੀਆਂ ਇਸ ਦੀ ਪ੍ਰੌਬਲਮ ਹੋ ਗਿਆ ਇਸ ਦੇ ਵਿੱਚ ਅਸੀਂ 3 ਦਿਨ ਦਾ ਮੰਡ ਲਿਆ ਏ ਤੇ ਦਰੋਹ ਨੇ ਪੁੱਛ ਕੇ ਜਿਹੜੇ ਹੈਗੇ ਆ 5 ਪਿਸਟਲ ਸਾਨੂੰ ਗ੍ਰਾਮ ਤੋਂ ਹੋਏ ਆ ਇੱਕ ਬੱਤੀਬੋਹ ਤੇ 4 ਜਿਹੜੇ ਹੈਗੇ ਆ ਬੱਤੀਬੋਹ ਤੇ 10 ਜਿੰਦਾ ਲਾਈਵ ਜੁੜੇ ਆ ਰਾਉਂਡ ਫ੍ਰਾਮ ਕਿਤੇ ਗਏ ਗੋਲੀ ਗੋਲੀ ਕਾਨਸਰਟ ਚ ਚੱਲੀ ਸੀ ਜੇ ਉਹ ਫੈਕਟਰੀ ਚ ਫਿਲਹਾਲ ਜੋ ਸੜੀ ਇਨਵੈਸਟੀਗੇਸ਼ਨ ਹੈ ਉਹ ਜਿਹੜੀ ਹੈ ਕਿ ਗੋਲੀ ਵਨਸੈਟ ਚੱਲੀ ਆ ਪਰਮਭੀਰ ਉਫ ਨਾਨਿਕ ਵੱਲੋਂ ਤੇ ਉਸ ਦੇ ਪ੍ਰਭਾ ਵਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਮੈਨੂੰ ਭਈ ਜਿਹੜੇ ਪਾਲਿਟਸਨ ਨੇ ਕਿਹਦੇ ਉੱਪਰ ਆਇਆ ਤੇ ਤੋਂ ਬ੍ਰਾਉਂ ਪਰਮਭੀਰ ਉਫ ਨਾਨਿਕ ਵੱਲੋਂ ਤੇ ਉਹਦੇ ਪ੍ਰਭਾ ਵੱਲੋਂ ਦੋਨਾਂ ਨੂੰ ਜਦੋਂ ਪੁੱਛਗਛ ਕੀਤੀ ਤੇ ਦੋਨਾਂ ਦੀ ਇਨਵੈਸਟੀਗੇਸ਼ਨ ਵਿੱਚ ਆਇਆ ਕਿ ਇਹਨਾਂ ਦੇ ਜਿਹੜੇ ਹੈਕਰ ਟੋਟਲ 5 ਸੀਗੇ ਇਹ ਦੀ ਜਗ੍ਹਾ ਲੱਜਾ ਦੇ ਆ ਅ ਇਹਦਾ ਅਸੀਂ ਘਰ ਤੋਂ ਹੀ ਬ੍ਰਾਉਂ ਕੀਤਾ ਸੀ